ਸ਼ਾਮ ਦਾ ਟਾਈਮ ਸੀ, ਮੈਂ ਲੱਗੀ ਸੀ ਚਾਹ ਬਣਾਉਣ। ਬੱਚੇ ਕਹਿਣ ਲੱਗੇ, ਚਾਹ ਨਾਲ ਕੁਝ ਖਾਣੇ ਨੂੰ ਵੀ ਬਣਾ ਦਿਓ, ਬਹੁਤ ਭੁੱਖ ਲੱਗੀ ਹੋਈ ਹੈ। ਇਹ ਜੋ ਸ਼ਾਮ ਦੀ ਭੁੱਖ ਹੁੰਦੀ ਨਾ, ਇਹ ਬੱਚਿਆਂ ਦੀ ਰੋਟੀ ਦੀ ਭੁੱਖ ਨਹੀਂ ਹੁੰਦੀ, ਕੁਝ ਚਟਪਟਾ ਖਾਣੇ ਦੀ ਭੁੱਖ ਹੁੰਦੀ ਹੈ। ਤੇ ਮੇਰੇ ਕੋਲ ਫਰਿੱਜ 'ਚ ਕੁਝ ਸਬਜ਼ੀਆਂ ਪਈਆਂ ਹੋਈਆਂ ਸੀ, ਜਿਵੇਂ ਕਿ ਟਮਾਟਰ, ਗਾਜਰ, ਸ਼ਿਮਲਾ ਮਿਰਚ, ਬੀਟਰੂਟ ਤੇ ਇੱਕ ਮੇਰੇ ਕੋਲ ਨਾ ਘੀਆ ਪਿਆ ਹੋਇਆ ਸੀ। ਮੈਂ ਕਿਹਾ ਚਲੋ ਇਹਨਾਂ ਸਬਜ਼ੀਆਂ ਦਾ ਨਾ ਕੁਝ ਬੱਚਿਆਂ ਨੂੰ ਟੇਸਟੀ ਨਾਲ ਨਾ ਹੈਲਦੀ ਬਣਾ ਕੇ ਦਿੰਦੀ ਹਾਂ। ਸਭ ਤੋਂ ਪਹਿਲੇ ਅਸੀਂ ਕੀ ਕਰਾਂਗੇ, ਜੋ ਸਬਜ਼ੀਆਂ ਸੀ ਉਹਨੂੰ ਪੀਲ ਕਰਕੇ ਨਾ ਧੋ ਲਵਾਂਗੇ। ਤੇ ਘੀਆ ਵੱਡੇ ਸਾਈਜ਼ ਦਾ ਘੀਆ ਸੀ ਤੇ ਮੈਂ ਅੱਧੇ ਘੀਏ ਦਾ ਇਸਤੇਮਾਲ ਕਰਾਂਗੀ, ਅੱਧਾ ਘੀਆ ਬਾਅਦ 'ਚ ਮੈਂ ਸਬਜ਼ੀ ਬਣਾ ਲਾਂਗੀ। ਸਬਜ਼ੀ ਨੂੰ ਮੈਂ ਪੀਲ ਕਰਕੇ ਨਾ ਧੋ ਲਿਆ ਸੀ ਤੇ ਅਸੀਂ ਘੀਏ ਨੂੰ ਇੱਥੇ ਗ੍ਰੇਟ ਕਰਾਂਗੇ ਤੇ ਘੀਏ ਨੂੰ ਨਾ ਅਸੀਂ ਮੋਟੇ ਵਾਲੀ ਸਾਈਡ ਤੋਂ ਗ੍ਰੇਟ ਕਰਕੇ ਤਿਆਰ ਕਰਾਂਗੇ। ਇੱਥੇ ਘੀਏ ਨੂੰ ਮੈਂ ਗ੍ਰੇਟ ਕਰ ਲਿਆ ਇਸ ਤਰੀਕੇ ਨਾਲ। ਇਸ 'ਚ ਐਡ ਕਰਾਂਗੇ ਬਾਰੀਕ ਕਟੀ ਬੀਟਰੂਟ, ਬਾਰੀਕ ਕਟੀ ਸ਼ਿਮਲਾ ਮਿਰਚ ਤੇ ਇੱਕ ਗਾਜਰ ਲਈ, ਉਹਨੂੰ ਮੈਂ ਇੱਥੇ ਗ੍ਰੇਟ ਕਰ ਲਿਆ ਸੀਗਾ ਤੇ ਇੱਕ ਪਿਆਜ਼ ਲਿਆ ਸੀ, ਉਹਨੂੰ ਮੈਂ ਲੰਬੇ ਸਲਾਈਸ ਵਿੱਚ ਕੱਟ ਲਿਆ ਸੀਗਾ। ਤੁਸੀਂ ਚਾਹੋ ਤਾਂ ਬਾਰੀਕ ਕੱਟ ਕੇ ਵੀ ਐਡ ਕਰ ਸਕਦੇ ਹੋ ਜਾਂ ਸਕਿਪ ਕਰ ਸਕਦੇ ਹੋ ਪਿਆਜ਼ ਨੂੰ। ਇਹ 'ਚ ਐਡ ਕਰਾਂਗੇ ਅੱਧੀ ਚਮਚ ਅਜਵਾਇਣ, ਨਾਲ ਫਲੇਵਰ ਬਹੁਤ ਵਧੀਆ ਆਏਗਾ। ਅੱਧੀ ਚਮਚ ਜੀਰਾ ਪਾਊਡਰ, ਅੱਧੀ ਚਮਚ ਧਨੀਆ ਪਾਊਡਰ, ਇੱਕ ਚਮਚ ਲੈ ਲਵਾਂਗੇ ਕਸੂਰੀ ਮੇਥੀ ਦੀ ਤੇ ਇੱਕ ਚਮਚ ਲੈ ਲਈ ਲਾਲ ਮਿਰਚੀ ਪਾਊਡਰ। ਤੁਸੀਂ ਇਹ 'ਚ ਬਾਰੀਕ ਹਰੀ ਹਰੀ ਮਿਰਚ ਨੂੰ ਬਾਰੀਕ ਕੱਟ ਕੇ ਵੀ ਐਡ ਕਰ ਸਕਦੇ ਹੋ। ਹੁਣ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਬਿਨਾਂ ਪਾਣੀ ਤੋਂ ਮਿਕਸ ਕਰਾਂਗੇ। ਇਹਦੇ 'ਚ ਮੈਂ ਨਮਕ ਐਡ ਨਹੀਂ ਕੀਤਾ, ਨਮਕ ਅਸੀਂ ਲਾਸਟ ਵਿੱਚ ਐਡ ਕਰਾਂਗੇ ਕਿਉਂਕਿ ਨਮਕ ਪਾਣੀ ਛੱਡ ਦਿੰਦਾ, ਇਸ ਲਈ ਨਮਕ ਨੂੰ ਬਾਅਦ ਵਿੱਚ ਐਡ ਕਰਾਂਗੇ। ਇਹ 'ਚ ਐਡ ਕਰਾਂਗੇ ਉਹਨੂੰ ਬੇਸਨ, ਤੇ ਬੇਸਨ ਵੀ ਜ਼ਿਆਦਾ ਐਡ ਨਹੀਂ ਕਰਾਂਗੇ, ਸਿਰਫ ਖਾਣੇ ਵਾਲੇ ਚਮਚ ਹੁੰਦੇ ਉਹ ਤਿੰਨ ਚਮਚ ਅਸੀਂ ਐਡ ਕਰਾਂਗੇ ਇਹ 'ਚ ਬੇਸਨ ਦੇ। ਬੇਸਨ ਨੂੰ ਪਾ ਕੇ ਇਹਨੂੰ ਸਾਰੀ ਚੀਜ਼ਾਂ ਨੂੰ ਫਿਰ ਦੁਬਾਰਾ ਇੱਕ ਵਾਰ ਅਸੀਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇੱਥੇ ਮੈਂ ਹੱਥ ਨਾਲ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੀ, ਹੱਥ ਨਾਲ ਬਹੁਤ ਵਧੀਆ ਤਰੀਕੇ ਨਾਲ ਮਿਕਸ ਹੋ ਜਾਂਦਾ। ਪਾਣੀ ਦਾ ਇਸਤੇਮਾਲ ਅਸੀਂ ਬਿਲਕੁਲ ਵੀ ਨਹੀਂ ਕੀਤਾ ਇਹਦੇ ਵਿੱਚ। ਇਹਨੂੰ ਮਿਕਸ ਕਰ ਲਿਆ, ਇਹਨੂੰ ਰੱਖ ਦਿੰਦੇ ਹੁਣ ਅਸੀਂ ਸਾਈਡ ਤੇ। ਇੱਧਰ ਅਸੀਂ ਲੈ ਲਈ ਬ੍ਰੈਡ, ਕਿਉਂਕਿ ਅੱਜ ਬੱਚਿਆਂ ਨੂੰ ਸ਼ਾਮ ਦੀ ਚਾਹ ਨਾਲ ਮੈਂ ਦਵਾਂਗੀ ਸੈਂਡਵਿਚ ਬਣਾ ਕੇ। ਬ੍ਰੈਡ ਨੂੰ ਰੱਖਤਾ ਸਾਈਡ ਤੇ। ਹੁਣ ਜੋ ਮਿਕਸਚਰ ਸੀ ਨਾ, ਉਹ 'ਚ ਐਡ ਕਰਾਂਗੇ ਨਮਕ, ਸਵਾਦ ਅਨੁਸਾਰ ਐਡ ਕਰਤਾ ਸੀ ਨਮਕ, ਅੱਧੀ ਚਮਚ ਐਡ ਕਰਤਾ ਓਰੀਗੈਨੋ ਦਾ। ਫਿਰ ਦੁਬਾਰਾ ਇੱਕ ਵਾਰੀ ਸਾਰੀ ਚੀਜ਼ਾਂ ਨੂੰ ਉੱਥੇ ਮਿਕਸ ਕਰ ਲਾਂਗੇ। ਇਹਦੇ 'ਚ ਤੁਸੀਂ ਬਾਰੀਕ ਕੱਟ ਕੇ ਹਰੇ ਧਨੀਏ ਨੂੰ ਵੀ ਐਡ ਕਰ ਸਕਦੇ। ਮੈਂ ਹਰਾ ਧਨੀਆ ਐਡ ਨਹੀਂ ਕਰਦੀ ਕਿਉਂਕਿ ਮੇਰੀ Sarab ਹਰਾ ਧਨੀਆ ਬਿਲਕੁਲ ਵੀ ਨਹੀਂ ਖਾਂਦੀ, ਇਸ ਲਈ ਮੈਂ ਇੱਥੇ ਕਸੂਰੀ ਮੇਥੀ ਦਾ ਇਸਤੇਮਾਲ ਕੀਤਾ ਸੀ। ਮਿਕਸਚਰ ਨੂੰ ਰੱਖ ਦਾਂਗੇ ਸਾਈਡ ਤੇ। ਹੁਣ ਇੱਧਰ ਲੈ ਲੈਣੇ ਆਪਣੀ ਬ੍ਰੈਡ। ਮੈਂ ਮਿਲਕ ਬ੍ਰੈਡ ਦਾ ਇਸਤੇਮਾਲ ਕਰ ਰਹੀ ਹਾਂ, ਤੁਸੀਂ ਬਰਾਊਨ ਵਾਲੀ ਬ੍ਰੈਡ ਦਾ ਵੀ ਇਸਤੇਮਾਲ ਕਰ ਸਕਦੇ ਹੋ ਸੈਂਡਵਿਚ ਬਣਾਉਣ ਲਈ। ਸਭ ਤੋਂ ਪਹਿਲੇ ਬ੍ਰੈਡ ਦੇ ਪੀਸ ਦੇ ਉੱਪਰ ਨਾ ਚੰਗੀ ਤਰ੍ਹਾਂ ਪੂਰੀ ਬ੍ਰੈਡ ਦੇ ਪੀਸ ਦੇ ਉੱਪਰ ਇੱਥੇ ਬਟਰ ਨੂੰ ਸਪਰੈਡ ਕਰ ਦਾਂਗੇ ਵਧੀਆ ਤਰੀਕੇ ਦੇ ਨਾਲ। ਹੁਣ ਇੱਕ ਬ੍ਰੈਡ ਪੀਸ ਲਵਾਂਗੇ, ਉਹਦੇ ਤੇ ਰੱਖ ਦਾਂਗੇ ਮਿਕਸਚਰ ਜੋ ਹੀ ਸਬਜ਼ੀਆਂ ਵਾਲਾ ਬਣਾ ਕੇ ਰੱਖਿਆ ਸੀ ਨਾ, ਉਹਨੂੰ ਪੂਰੀ ਬ੍ਰੈਡ ਦੇ ਪੀਸ ਉੱਪਰ ਚੰਗੀ ਤਰ੍ਹਾਂ ਹੀ ਤੇ ਪੂਰੇ ਕੋਨਿਆਂ ਤੱਕ ਇਹਨੂੰ ਚਾਰੋਂ ਕੋਨਿਆਂ ਤੱਕ ਸਪਰੈਡ ਸਪਰੈਡ ਕਰ ਦਾਂਗੇ। ਉੱਪਰ ਰੱਖ ਦਾਂਗੇ ਅਸੀਂ ਪਨੀਰ ਸਲਾਈਸ ਤੇ ਨਾਲ ਉੱਪਰ ਰੱਖ ਦਾਂਗੇ ਚੀਜ਼। ਅਤੇ ਮੈਂ ਮੋਜ਼ਰੇਲਾ ਚੀਜ਼ ਦਾ ਇਸਤੇਮਾਲ ਕਰ ਰਹੀ ਹਾਂ। ਦੂਸਰੀ ਬ੍ਰੈਡ ਦੇ ਨਾਲ ਅਸੀਂ ਇਹਨੂੰ ਕਵਰ ਕਰ ਲਾਂਗੇ ਹਲਕੇ ਹੱਥਾਂ ਨਾਲ ਪ੍ਰੈਸ ਕਰਦੇ ਹੋਏ, ਤੇ ਉੱਪਰ ਫਿਰ ਲਗਾ ਦਾਂਗੇ ਅਸੀਂ ਚੰਗੀ ਤਰ੍ਹਾਂ ਬਟਰ। ਇਹਨੂੰ ਰੱਖ ਦਾਂਗੇ ਸਾਈਡ ਤੇ। ਇਸੇ ਤਰੀਕੇ ਨਾਲ ਮੈਂ ਸਾਰੇ ਫਿਲ ਕਰਕੇ ਰੱਖ ਲਾਂਗੇ ਸੈਂਡਵਿਚ ਨੂੰ, ਤਾਂ ਕਿ ਸਾਨੂੰ ਬਣਾਉਣ ਲੱਗੇ ਆਸਾਨੀ ਹੋ ਜਾਏ, ਥੋੜਾ ਟਾਈਮ ਬਚ ਜਾਏਗਾ।
ਇੱਕ ਬ੍ਰੈਡ ਦੇ ਪੀਸ ਉੱਪਰ ਪਹਿਲੇ ਮੱਖਣ ਲਗਾ ਲਾਂਗੇ, ਫਿਰ ਜੋ ਸਬਜ਼ੀਆਂ ਦਾ ਮਿਕਸਚਰ ਬਣਾ ਕੇ ਰੱਖਿਆ ਸੀ ਨਾ, ਉਹਨੂੰ ਚਮਚ ਦੇ ਨਾਲ ਪੂਰੇ ਬ੍ਰੈਡ ਦੇ ਚਾਰੋਂ ਕੋਨੇ ਉੱਤੇ ਸਪਰੈਡ ਕਰ ਦਾਂਗੇ। ਉੱਪਰ ਰੱਖਤਾ ਪਨੀਰ। ਮੈਂ ਪਨੀਰ ਦੀ ਸਲਾਈਸ ਰੱਖ ਰਹੀ ਹਾਂ, ਤੁਸੀਂ ਚਾਹੋ ਤਾਂ ਵੈਜੀਟੇਬਲ ਦੇ ਵਿੱਚ ਵੀ ਪਨੀਰ ਨੂੰ ਛੋਟੇ ਪੀਸ ਵਿੱਚ ਕੱਟ ਕੇ ਵੀ ਐਡ ਕਰ ਸਕਦੇ ਹੋ। ਮੈਂ ਮੋਜ਼ਰੇਲਾ ਚੀਜ਼ ਦਾ ਇਸਤੇਮਾਲ ਕਰ ਰਹੀ ਹਾਂ, ਤੁਸੀਂ ਚੀਜ਼ ਸਲਾਈਸ ਦਾ ਇਸਤੇਮਾਲ ਵੀ ਕਰ ਸਕਦੇ ਹੋ। ਲੋ ਜੀ, ਇੱਥੇ ਮੈਂ ਬ੍ਰੈਡ ਨੂੰ ਤਿਆਰ ਕਰ ਲਿਆ ਸੀ। ਹੁਣ ਇੱਧਰ ਲੈ ਲਵਾਂਗੇ ਅਸੀਂ ਸੈਂਡਵਿਚ ਮੇਕਰ। ਅੱਜ ਦੇ ਸੈਂਡਵਿਚ ਅਸੀਂ ਸੈਂਡਵਿਚ ਮੇਕਰ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਸਭ ਤੋਂ ਪਹਿਲੇ ਮੈਂ ਟਿਸ਼ੂ ਪੇਪਰ ਨਾਲ ਨਾ ਸੈਂਡਵਿਚ ਨੂੰ ਬਾਹਰੋਂ ਦੀ ਅੰਦਰੋਂ ਦੀ ਚੰਗੀ ਤਰ੍ਹਾਂ ਸੇ ਸਾਫ਼ ਕਰ ਲਾਂਗੀ। ਤੁਸੀਂ ਇਹਨੂੰ ਕੋਟਨ ਦੇ ਕੱਪੜੇ ਨਾਲ ਸਾਫ਼ ਕਰ ਸਕਦੇ ਹੋ। ਫਿਰ ਅਸੀਂ ਲਗਾ ਦਾਂਗੇ ਸਭ ਤੋਂ ਪਹਿਲੇ ਬਟਰ। ਮੱਖਣ ਲਗਾ ਕੇ ਉੱਪਰ ਅਸੀਂ ਰੱਖਾਂਗੇ ਸੈਂਡਵਿਚ ਤੇ ਬਟਰ ਵਾਲੀ ਸਾਈਡ ਅਸੀਂ ਨੀਚੇ ਰੱਖ ਦਾਂਗੇ। ਦੋਨੋਂ ਸੈਂਡਵਿਚ ਮੈਂ ਇਕੱਠੇ ਰੱਖ ਦਿੱਤੇ ਆ। ਉੱਪਰ ਫਿਰ ਅਸੀਂ ਲਗਾ ਦੇਵਾਂਗੇ ਇਹਦੇ ਉੱਪਰ ਬਟਰ ਚਮਚੇ ਦੇ ਨਾਲ। ਬਟਰ ਨਾਲ ਟੇਸਟ ਬਹੁਤ ਵਧੀਆ ਆਉਂਦਾ। ਜੇ ਤੁਹਾਡੇ ਕੋਲ ਬਟਰ ਨਹੀਂ ਹੈ, ਤੁਸੀਂ ਦੇਸੀ ਘਿਓ ਦਾ ਇਸਤੇਮਾਲ ਵੀ ਕਰ ਸਕਦੇ ਹੋ, ਬਟ ਬਟਰ ਨਾਲ ਟੇਸਟ ਬਹੁਤ ਵਧੀਆ ਆਉਂਦਾ। ਚੰਗੀ ਤਰ੍ਹਾਂ ਬਟਰ ਅਸੀਂ ਲਗਾ ਲਿਆ ਸੀ। ਹੁਣ ਅਸੀਂ ਕਵਰ ਕਰਕੇ ਨਾ ਮੇਕਰ ਨੂੰ ਇੱਕ ਮਿੰਟ ਤੱਕ ਇਹਨੂੰ ਅਸੀਂ ਸੈਂਡਵਿਚ ਨੂੰ ਸੇਕ ਲਾਂਗੇ, ਜਦੋਂ ਤੱਕ ਕਿ ਗ੍ਰੀਨ ਲਾਈਟ ਨਾ ਆ ਜਾਏ। ਗ੍ਰੀਨ ਲਾਈਟ ਆ ਗਈ ਸੀ, ਇੱਕ ਮਿੰਟ ਹੋ ਗਿਆ ਸੀ। ਇਹਨੂੰ ਅਸੀਂ ਖੋਲ੍ਹ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਕਲਰ ਬਹੁਤ ਵਧੀਆ ਆਇਆ ਸੀ। ਹੁਣ ਅਸੀਂ ਚਮਚੇ ਨਾਲ ਇਹਨੂੰ ਪਲਟ ਦਾਂਗੇ ਤਾਂ ਕਿ ਦੂਸਰੀ ਸਾਈਡ ਤੋਂ ਵਧੀਆ ਤਰੀਕੇ ਨਾਲ ਇਹ ਸੇਕ ਜਾਣਗੇ। ਦੋਨੋਂ ਸਾਈਡ ਤੋਂ ਬਹੁਤ ਵਧੀਆ ਕਲਰ ਆ ਜਾਏਗਾ। ਇੱਕ ਮਿੰਟ ਤੱਕ ਦੂਸਰੀ ਸਾਈਡ ਤੋਂ ਇਸ ਨੂੰ ਸੇਕ ਲਿਆ ਸੀਗਾ। ਵਾਓ, ਬਹੁਤ ਵਧੀਆ ਕਲਰ ਆਇਆ। ਆਵਾਜ਼ ਸੁਣੋ, ਕਿੰਨੇ ਇਹ ਕ੍ਰਿਸਪ ਬਣ ਕੇ ਤਿਆਰ ਹੋਏ ਆ। ਹੁਣ ਸੈਂਡਵਿਚ ਨੂੰ ਅਸੀਂ ਇੱਕ ਪਲੇਟ ਦੇ ਵਿੱਚ ਨਿਕਾਲ ਲਵਾਂਗੇ। ਇਸੇ ਤਰੀਕੇ ਨਾਲ ਮੈਂ ਬਾਕੀ ਦੇ ਸੈਂਡਵਿਚ ਬਣਾ ਕੇ ਵੀ ਤਿਆਰ ਕਰ ਲਾਂਗੀ। ਆਵਾਜ਼ ਸੁਣ ਕੇ ਤੁਸੀਂ ਆਈਡੀਆ ਲਗਾ ਲਿਆ ਹੋਵੇਗਾ ਕਿੰਨੇ ਇਹ ਕ੍ਰਿਸਪ ਬਣ ਕੇ ਤਿਆਰ ਹੋਏ ਆ। ਬਿਲਕੁਲ ਮਾਰਕੀਟ ਵਰਗੇ ਬਣ ਕੇ ਤਿਆਰ ਹੋਏ ਆ। ਮਾਰਕੀਟ ਤੋਂ ਵੀ ਕਈ ਗੁਣਾ ਜ਼ਿਆਦਾ ਵਧੀਆ ਬਣ ਕੇ ਸਾਡੇ ਇਹ ਘਰ ਤਿਆਰ ਹੁੰਦੇ ਆ। ਤੁਸੀਂ ਆਪਣੀ ਮਨਪਸੰਦ ਕਿਸੇ ਵੀ ਸ਼ੇਪ ਦੇ ਵਿੱਚ ਇਹਨੂੰ ਕੱਟ ਸਕਦੇ ਹੋ, ਅੰਦਰ ਦੀ ਸਟਫਿੰਗ ਚੈੱਕ ਕਰ ਸਕਦੇ ਹੋ। ਇੱਥੇ ਮੈਂ ਸਾਰੇ ਸੈਂਡਵਿਚ ਬਣਾ ਕੇ ਤਿਆਰ ਕਰ ਲਏ ਸੀ। ਹੁਣ ਫਟਾਫਟ ਅਸੀਂ ਕਰ ਲੈਂਦੇ ਪਲੇਟਿੰਗ, ਕਿਉਂਕਿ ਸ਼ਾਮ ਦਾ ਟਾਈਮ ਹੋ ਗਿਆ, ਚਾਹ ਦੀ ਬੱਚੇ ਵੇਟ ਕਰ ਰਹੇ ਆ। ਨਾਲ ਮੈਂ ਬਣਾਈ ਸੀ ਗਰਮਾ ਗਰਮ ਇਲਾਚੀ ਅਦਰਕ ਵਾਲੀ ਚਾਹ। ਕਲਰ ਦੇਖ ਸਕਦੇ ਹੋ ਦੋਨੋਂ ਸਾਈਡ ਤੋਂ ਕਿੰਨਾ ਵਧੀਆ ਆਇਆ। ਅੰਦਰਲੀ ਸਟਫਿੰਗ ਚੈੱਕ ਕਰੋ ਔਰ ਮੈਂ ਤੁਹਾਨੂੰ ਤੋੜ ਕੇ ਚੈੱਕ ਕਰਾਨੀ, ਅੰਦਰਲਾ ਚੀਜ਼ ਤੁਸੀਂ ਚੈੱਕ ਕਰੋ। ਵਾਓ, ਬੱਚਿਆਂ ਨੂੰ ਇੱਦਾਂ ਦੀ ਚੀਜ਼ਾਂ, ਚੀਜ਼ ਵਾਲੀ ਚੀਜ਼ਾਂ ਬਹੁਤ ਜ਼ਿਆਦਾ ਪਸੰਦ ਆਉਂਦੀਆਂ ਨੇ। ਮੇਰੇ ਬੱਚਿਆਂ ਨੂੰ, ਖਾਸ ਕਰਕੇ ਮੇਰੀ Sarab ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀਆਂ ਨੇ। ਮੈਂ ਸੈਂਡਵਿਚ ਨੂੰ ਸੈਂਡਵਿਚ ਮੇਕਰ ਵਿੱਚ ਬਣਾ ਕੇ ਤਿਆਰ ਕੀਤਾ ਸੀਗਾ। ਤੁਸੀਂ ਚਾਹੋ ਤਾਂ ਇਹਨੂੰ ਤਵੇ ਤੇ ਬਣਾ ਕੇ ਤਿਆਰ ਕਰ ਸਕਦੇ। ਆਪਣੀ ਮਨਪਸੰਦ ਸਬਜ਼ੀਆਂ ਐਡ ਕਰੋ। ਮੈਂ ਕੀ ਐਡ ਕੀਤਾ Sarab ਨੂੰ ਬਿਲਕੁਲ ਨਹੀਂ ਪਤਾ।